ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਅੱਜ ਆਪਾਂ ਲੱਗੇ ਪਏ ਆ 26 ਝੋਨਾ ਵੱਢਣ। ਤੇ ਆਪਾਂ ਸਵੇਰ ਤੋਂ ਹੀ ਚੱਲਦੀ ਆ ਮਸ਼ੀਨ, ਗਿਆ 12 ਵਜੇ ਦੀ, 12 ਕੁ ਵਜੇ ਚਲਾਇਆ ਸੀ ਕੰਮ, ਕਿਉਂਕਿ ਇਹ 'ਚ ਡੋਡੀ ਜੀ ਬਾਹਲੀ ਆ, ਕੁਛ ਇਹ ਹਵਾ ਨਾਲ ਐਂ ਡਿੱਗ ਜਿਹਾ ਪਿਆ ਸੀਗਾ। ਤੇ ਡੋਡੀ ਪੂਰੀ ਹੋਈ ਆ ਇਹਦੇ 'ਚ, ਜਿਵੇਂ ਇੱਧਰ ਇੱਧਰ ਵੱਧ ਆ, ਉਹ ਸਿਰੇ ਘੱਟ ਆ। ਤੇ ਇੱਧਰੋਂ ਆਹ 3, 3.25 ਕਿੱਲੇ ਵੱਢ ਤੇ। ਤੇ ਕਿਉਂਕਿ ਇੱਧਰ ਛਾਵੇਂ ਛਾਵੇਂ ਵੱਧ ਆ, ਦੇਖੋ ਉਹਦੇ ਗਰਦ ਜੀ ਉੱਡਦੀ ਆਦਾ। ਮੀਂਹ ਨਾਲ ਫਿਰ ਵੀ ਬਹੁਤ ਫਰਕ ਪੈ ਗਿਆ। ਤੇ ਆਹ 3, 3.25, 3.5 ਕਿੱਲੇ ਵੱਢ ਤੇ, ਤੇ ਆਹ 4, 4.25 ਕਿੱਲਿਆਂ ਦਾ ਘੇਰਾ ਵਗਲ ਲਿਆ। ਆਹ ਉੱਤੋਂ ਦੀ ਚਾਰ ਗੇੜੇ ਆ ਗਏ। ਤੇ ਉਧਰੋਂ ਜੋ ਛਾਵੇਂ ਛਾਵੇਂ ਜਦੋਂ ਸਾਜਰੇ ਛੱਡਤਾ ਸੀਗਾ ਤਰੇਲ ਦਾ ਕਰਕੇ, ਸਾਜਰੇ ਤਰੇਲ ਬਾਹਲੀ ਸੀ। ਤੇ ਆਲਾ ਦੁਆਲਾ ਆਪਾਂ ਪਹਿਲਾਂ ਹੀ ਮਾੜਾ ਮੋਟਾ ਵੱਢ ਦਿੰਦੇ ਹੁੰਦੇ ਆ। ਤੇ ਹੁਣ ਵੱਜ ਗਏ 4, ਬਸ 6 ਵਜੇ ਤਾਈਂ ਹੀ ਚਲਾਵਾਂਗੇ, 2 ਕੁ ਘੰਟੇ ਹੋਰ ਚਲਾਵਾਂਗੇ ਬਸ। ਤੇ ਨਿਮੇੜ ਨਮੂੜ ਤਾਂ ਘੱਟ ਹੀ ਨਿਬੜਦਾ, ਕਿਉਂਕਿ ਐਂ ਗੇੜਾ ਸਾਰੇ ਦਾ ਹੀ ਖਾਧਾ। ਤੇ ਜਿਹੜਾ ਕੱਲ੍ਹ ਨੂੰ ਵੱਢਣਾ ਉੱਧਰ 5 ਕਿੱਲੇ, ਉਹ ਠੀਕ ਆ, ਉਹ ਖੜਾ ਗਾ, ਉਹ 'ਚ ਡੋਡੀ ਵੀ ਘੱਟ ਆ, ਹੈ ਉਹ ਵੀ ਛੱਬੀ ਹੋਈ। ਤੇ ਜਾਣੀ ਕਿ ਇਹਦੇ ਨਾਲੋਂ ਫਰਕ ਆ ਇਹਦੇ ਨਾਲੋਂ। ਤੇ ਇੱਕ ਸੂਆ ਬਹੁਤ ਫੁੱਲ ਛੱਡਤਾ, ਪਤਾ ਨਹੀਂ ਕਾਹਤੋਂ। ਸੂਏ 'ਚ ਵੀ ਪਾਣੀ, ਮੋਘੇ ਸਾਰੇ ਖੋਲ੍ਹ ਤੇ। ਤੇ ਉਧਰ ਆਪਣੇ ਗੁਆਂਢੀਆਂ ਦੇ ਵਾਹਵਾ ਖੱਡਾਂ ਖੁੱਡਾਂ ਜਿਹੀਆਂ ਪੈ ਗਈਆਂ, ਹੁਣ ਉਹ ਬੰਦ ਕਰਦੇ ਫਿਰਦੇ ਆ। ਤੇ ਬਸ ਇੱਕ ਟਰਾਲੀ ਆਹ ਭਰਨ ਵਾਲੀ ਆ, ਇਹ 'ਚ ਦੋ ਕੁ ਡਿੱਗੀਆਂ ਪੈਣਗੀਆਂ ਤੇ ਦੂਜਾ ਟਰੈਕਟਰ ਗਿਆ ਹੋਇਆ ਖਾਲੀ ਕਰਨ। ਤੇ ਝਾੜ ਵੀ ਠੀਕ ਠਾਕ ਹੀ ਆ, ਬਾਹਲਾ ਵਧੀਆ ਨਹੀਂ ਰਹੂਗਾ ਐਤਕੀਂ ਝਾੜ ਵੀ। ਬਸ ਤੁਹਾਨੂੰ ਦੱਸ ਦਾਂਗੇ ਜਿੱਦੇ ਤੁਲ ਗਿਆ ਝਾੜ ਵੀ ਕੋਈ। ਐਤਕੀਂ ਮੰਦਾ ਹੀ ਹੈ ਇਹਦਾ 26 ਦਾ ਤਾਂ। ਮੋਟਰ ਚਲਾ ਗਿਆ, ਸਬਜ਼ੀ ਨੂੰ ਪਾਣੀ ਲਾਇਆ, ਕਿਉਂਕਿ ਗੋਭੀ ਨੂੰ ਤਾਂ ਪਹਿਲਾਂ ਹੀ ਲਾਇਆ ਹੋਇਆ ਸੀ। ਆਹ ਗੰਢੇ ਜੇ ਸੀਗੇ, ਆਹ ਗਾਜਰਾਂ ਦੇ ਬੈੱਡ ਉਹ ਨਵੇਂ ਲਾਏ ਸੀ ਉਹਨਾਂ ਨੂੰ। ਆਹ ਮੂਲੀਆਂ, ਗੋਭੀ ਨੂੰ ਕੱਲ੍ਹ ਦਾ ਹੀ ਲਾਇਆ ਹੋਇਆ ਸੀ ਆਹ ਦੇ ਪਾਣੀ। ਗੋਭੀ ਪੂਰੀ ਵਧੀਆ ਖੜੀ ਆ। ਬਸ ਹੁਣ ਇਹਨੂੰ ਮਿੱਟੀ ਲਾ ਦਾਂਗੇ ਹੌਲੀ ਹੌਲੀ। ਤੇ ਆਹ ਦੇਖੋ ਸੂਆ ਕਿਹੜੀ ਰੁੱਤ 'ਚ ਫੁੱਲ ਛੱਡਤਾ।
ਦੂਜਾ ਟਰੈਕਟਰ ਵੀ ਆ ਗਿਆ ਖਾਲੀ ਕਰਕੇ ਉਦੋਂ ਨੂੰ। ਵੱਢੀ ਇਹਨਾਂ ਦੇ ਨਾਲੋਂ ਨਾਲੋਂ ਡਿੱਗਿਆ ਕਰਕੇ ਨਾ ਸਾਜਰੇ ਛੱਡਤਾ ਸੀ ਬਾਹਲਾ ਇਸ ਦਰਖਤਾਂ ਦੀ ਛਾਂ ਦਾ ਕਰਕੇ, ਵੀ ਮੈਂ ਕਿਹਾ ਬਾਅਦ ਚ ਵੱਢ ਲਾਂਗੇ, ਤੇ ਤਾਂ ਹੁਣ ਵੱਢਣ ਲੱਗੇ ਆ। ਧੁੱਪ ਧੁੱਪ ਜੀ ਲੱਗੀ ਛਾਂ ਦਾ ਕਰਕੇ, ਇੱਥੇ ਤਰੇਲ ਵੀ ਵੱਧ ਸੀ, ਪਾਣੀ ਵਾਂਗੂ ਸੀ। ਅਸੀਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗੇ ਆ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।